ਸ਼ਹਿਰ ਦੇ ਵਿੱਚ ਲੁਟੇਰਿਆਂ ਦੀ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ, ਇਸ ਦੀਆਂ ਤਾਜ਼ਾ ਤਸਵੀਰਾਂ Ludhiana ਦੇ ਇਕਬਾਲਗੰਜ ਚੌਕ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਘਰ ਦੇ ਬਾਹਰ ਖੜਾ ਮੋਟਰਸਾਈਕਲ ਰਾਤ ਕਰੀਬ ਇੱਕ ਵਜੇ ਚੋਰ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਕਦਰ ਚੋਰ ਦੇ ਵੱਲੋਂ ਰਾਤ ਨੂੰ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਈ ਮੋਟਰਸਾਈਕਲ ਤੇ ਐਕਟਿਵਾ ਗਲੀ ਦੇ ਵਿੱਚ ਖੜੇ ਹੋਏ ਸਨ ਤੇ ਚੋਰ ਦੇ ਵੱਲੋਂ ਰਾਤ ਕਰੀਬ ਇੱਕ ਵਜੇ ਗਲੀ ਦੇ ਵਿੱਚ ਦਾਖਲ ਹੋ ਕੇ ਮੋਟਰਸਾਈਕਲ ਦੀ ਚੋਰੀ ਕਰ ਲਿੱਤੀ ਜਾਂਦੀ ਹੈ। ਉਧਰ ਹੀ ਪੀੜਤ ਰਿੱਕੀ ਮਲਹੋਤਰਾ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਉਹ ਉਸਨੇ ਆਪਣੇ ਘਰ ਦੇ ਬਾਹਰ ਹੀ ਬਾਈਕ ਖੜੀ ਕੀਤੀ ਸੀ, ਪਰ ਜਦੋਂ ਸਵੇਰੇ ਉੱਠਿਆ ਅਤੇ ਦੇਖਿਆ ਤਾਂ ਬਾਈਕ ਉਸ ਜਗ੍ਹਾ ਤੇ ਨਹੀਂ ਸੀ, ਜਿਸ ਤੋਂ ਬਾਅਦ ਉਸਦੇ ਹੋਸ਼ ਉੱਡ ਜਾਂਦੇ ਨੇ। ਉਹ ਸੀਸੀਟੀਵੀ ਫੁਟੇਜ ਚੈੱਕ ਕਰਦਾ ਹੈ ਤੇ ਪਤਾ ਲੱਗਦਾ ਹੈ ਕਿ ਰਾਤ ਨੂੰ ਚੋਰ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ?
ਮੇਰਾ ਨਾਮ ਰਿੱਕੀ ਮਲਹੋਤਰਾ ਜੀ, ਮੈਂ ਇਕਬਾਲਗੰਜ ਚੌਂਕ Ludhiana ਦਾ ਰਹਿਣ ਵਾਲਾ ਵਾਂ।
ਤੇ ਭਾਜੀ, ਕੀ ਮਸਲਾ ਹੋਇਆ ਜੋ ਕਿ ਤੁਸੀਂ ਸੀਸੀਟੀਵੀ ਵਾਇਰਲ ਕੀਤੀ ਹੈ, ਕੀ ਹੈ ਸਾਰਾ ਮਾਮਲਾ?
ਸਰ, ਮਸਲਾ ਇਹ 'ਚ ਇਹ ਹੈ, ਇੱਕ ਦਿਨ ਪਹਿਲਾਂ ਰਾਤ ਨੂੰ ਮੈਂ ਆਪਣਾ ਬਾਈਕ ਲਗਾਇਆ ਰਾਤੀ ਦਸ ਵਜੇ, ਬਟ ਸਵੇਰੇ ਜਦੋਂ ਮੈਂ ਦਸ ਵਜੇ ਦੇਖਿਆ, ਉੱਥੇ ਬਾਈਕ ਨਹੀਂ ਸੀਗਾ। ਫਿਰ ਮੈਂ ਆਪਣੇ ਕੈਮਰਿਆਂ ਦੇ ਵਿੱਚ ਚੈੱਕ ਚੈੱਕ ਕੀਤਾ ਕਿ ਬਾਈਕ ਦੇ ਨਾਲ ਮੇਰਾ ਕੀ ਹੋਇਆ, ਤੇ ਦੇਖਿਆ ਦੋ ਵੱਜ ਕੇ ਉੱਨੀ ਮਿੰਟ 'ਤੇ ਕੋਈ ਦੋ ਅਣਜਾਣ ਬੰਦੇ ਆਉਂਦੇ ਆ। ਇੱਕ ਬੰਦਾ ਮੇਰੇ ਘਰ ਦੇ ਬਾਹਰ ਖੜ੍ਹਿਆ, ਇੱਕ ਬੰਦਾ ਗਲੀ ਦੇ ਅੰਦਰ ਜਾ ਕੇ ਬਾਈਕ ਦੇ ਉੱਤੇ ਲੋਕ ਖੋਲ੍ਹਣ ਦੀ ਕੋਸ਼ਿਸ਼ ਕੀਤੀ ਉਹਨੇ। ਉਹਨੇ ਦੋ ਤਿੰਨ ਮਿੰਟ ਲਗਾ ਕੇ ਬਾਈਕ ਨੂੰ ਖੋਲ੍ਹਿਆ, ਬੜੇ ਆਰਾਮ ਨਾਲ ਕੱਢ ਕੇ ਬਾਈਕ ਨੂੰ ਬਿਨਾਂ ਸਟਾਰਟ ਕੀਤੇ ਧੱਕਾ ਲਗਾ ਕੇ ਦੋਨੋਂ ਜਣੇ ਲੈ ਕੇ ਚਲੇ ਗਏ ਨੇ।
ਤੇ ਭਾਜੀ, ਕੀ ਲੱਗਦਾ ਹੈ ਕਿ ਤੁਹਾਡਾ ਏਰੀਆ ਜਿਹੜਾ ਉਹ ਸ਼ਹਿਰ ਦਾ ਬਹੁਤ ਵਧੀਆ ਏਰੀਆ, ਮਤਲਬ ਉੱਧਰ ਚੱਲਦੇ ਫਿਰਦੇ ਰੋਡ ਹੈ, ਸਾਰੇ ਉੱਧਰ ਗੋਦਰੀ ਕਾਰੋਬਾਰੀ ਜ਼ਿਆਦਾਤਰ ਉੱਧਰ ਆ, ਲੱਗਦਾ ਕਿ ਸੁਰੱਖਿਅਤ ਹੈਗੀ ਹੈ?
ਹਾਂਜੀ, ਪੂਰੀ ਸੁਰੱਖਿਆ ਜੀ, ਕਿਉਂਕਿ ਦ- ਦੋ ਹਜ਼ਾਰ ਬਾਰਾਂ ਦਾ ਮੇਰਾ ਬਾਈਕ ਉੱਥੇ ਹੀ ਖੜ੍ਹਦਾ ਆ ਰਿਹਾ। ਉਹ ਉਸ ਸਾਡੀ ਗਲੀ ਦੇ ਵਿੱਚ ਦਸ ਤੋਂ ਬਾਰਾਂ ਖੜ੍ਹਦੇ ਆ ਮੋਟਰਸਾਈਕਲ ਤੇ ਐਕਟਿਵਾ। ਅੱਜ ਤੱਕ ਕਦੀ ਵੀ ਕੋਈ ਦਿੱਕਤ ਨਹੀਂ ਹੋਈ, ਕਦੀ ਕੋਈ ਪ੍ਰੋਬਲਮ ਨਹੀਂ ਆਈ, ਕਿਸੇ ਦੇ ਘਰ ਚੋਰੀ ਨਹੀਂ ਹੋਈ, ਬਟ ਇਹ ਫਸਟ ਟਾਈਮ ਹੋਇਆ। ਔਰ ਸਾਡੀ ਰੋਡ ਵੀ ਇੰਨੀ ਚੱਲਦੀ, ਸ਼ਹਿਰ ਦਾ ਮੇਨ ਏਰੀਆ ਇਕਬਾਲਗੰਜ ਚੌਂਕ, ਪਰ ਫਿਰ ਵੀ ਕੋਈ ਆਈ ਨਹੀਂ ਪਤਾ ਲੱਗਿਆ ਕਿੱਥੋਂ ਆਏ, ਕਿੱਥੇ ਚਲੇ ਗਏ।
ਕੋਈ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਇਸ ਮਾਮਲੇ ਬਾਰੇ?
ਹਾਂਜੀ, ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਉਹਨਾਂ ਰਿਪੋਰਟ ਦਰਜ ਕਰਵਾਤੀ ਹੈ, ਬਟ ਉਹਨਾਂ ਵੱਲੋਂ ਹਜੇ ਕੋਈ ਪੋਜ਼ੀਟਿਵ ਰਿਪਲਾਈ ਆਇਆ ਨਹੀਂਗਾ।
ਤੇ ਕੋਈ ਪਹਿਲਾਂ ਵੀ ਇੱਦਾਂ ਦੀ ਵਾਰਦਾਤ ਹੋਈ ਇਲਾਕੇ 'ਚ ਕਿ ਕਦੀ ਮੋਟਰਸਾਈਕਲ ਚੱਕਿਆ ਗਿਆ ਹੋਵੇ ਕਿਤੇ?
ਪਹਿਲਾਂ ਕਦੀ ਨਹੀਂ ਹੋਈ, ਬਟ ਜਦੋਂ ਮੇਰਾ ਹੋਇਆ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨੀਅਰ ਬਾਈ ਏਰੀਆ ਸੁਭਾਨੀ ਬਿਲਡਿੰਗ ਚੌਂਕ ਦੇ ਕੋਲੋਂ ਵੀ ਇੱਕ ਬਾਈਕ ਚੱਕਿਆ ਗਿਆ, ਜਿੰਨਾ ਮੇਰੀ ਬੰਦਿਆਂ ਨਾਲ ਗੱਲ ਹੋਈ ਹੈ। ਉਹਨਾਂ ਨੇ ਵੀ ਕਿਹਾ ਕਿ ਜਿਹੜੇ ਵੀਡੀਓ ਦੇ ਵਿੱਚ ਤੁਹਾਡੇ ਬੰਦੇ ਹੈ, ਸਾਡਾ ਬਾਈਕ ਵੀ ਜਿਨ੍ਹਾਂ ਨੇ ਚੱਕਿਆ ਉਹ ਬੰਦੇ ਸੇਮ ਜਿਹੇ ਹੀ ਲੱਗ ਰਹੇ ਆ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਦੇਖੋ, ਰਿਕੁਐਸਟ ਤਾਂ ਮੇਰੀ ਇਹੀ ਹੈ ਕਿ ਦੇਖੋ, ਕੋਈ ਨੋਰਮਲ ਕੋਈ ਰੀਜ਼ਨੇਬਲ ਦਾ ਚੀਜ਼ ਸੀ ਨਹੀਂ। ਅੱਜ ਨਵਾਂ ਬਾਈਕ ਲੈਣ ਜਾਓ ਡੇਢ ਤੋਂ ਦੋ ਲੱਖ ਰੁਪਏ ਦਾ। ਅਗਰ ਮੇਰਾ ਬਾਈਕ ਉਹ ਮੈਨੂੰ ਮਿਲ ਜਾਵੇ ਤਾਂ ਬੜਾ ਹੀ ਥੈਂਕਫੁਲ ਹੋਊਂਗਾ ਪੰਜਾਬ ਪੁਲਿਸ ਦਾ।
ਤੁਸੀਂ ਆਪਣੇ ਬਿਹਾਫ ਤੇ ਲੱਭਣ ਦੀ ਕੋਸ਼ਿਸ਼ ਕੀਤੀ ਬਾਈਕ?
ਹਾਂਜੀ, ਮੈਂ ਪੂਰੀ ਕੋਸ਼ਿਸ਼ ਕੀਤੀ ਜੀ, ਨੀਅਰ ਬਾਏ ਸਟੇਸ਼ਨ ਦੇ ਕੋਲ ਦੁਖਨਿਵਾਰਨ ਗੁਰਦੁਆਰਾ, ਜਗਰਾਉਂ ਪੁਲ ਦਾ ਏਰੀਆ ਸਾਰਾ, ਫੀਲਡਗੰਜ ਵਾਲਾ ਏਰੀਆ ਸਾਰਾ, ਬਟ ਮੈਨੂੰ ਕੋਈ ਇੱਦਾਂ ਦਾ ਕੁਛ ਕਲੂ ਮਿਲਿਆ ਨਹੀਂ ਜਿੱਥੇ ਮੇਰਾ ਬਾਈਕ ਖੜ੍ਹਿਆ ਹੋਵੇ।
ਠੀਕ।
ਸਟੇਸ਼ਨ ਦੇ।